ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ, ਫਤਿਹ ਗਜਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਸਾਧ ਸੰਗਤ ਜੀਓ, ਜਿਸ ਦਿਨ ਸਾਡੇ ਮਨ ਦੀ ਇਹ ਭਾਵਨਾ ਹੋ ਗਈ ਕਿ ਪਾਤਸ਼ਾਹ ਗੁਰੂ ਸਾਹਿਬ ਜੀਓ, ਅੱਜ ਮੇਰੇ ਕੋਲ ਜੋ ਵੀ ਹੈ, ਇਹ ਸਰੀਰ ਹੈ, ਇਹ ਹੱਥ ਪੈਰ ਨੇ, ਇਹ ਅੱਖਾਂ ਨੇ, ਇਹ ਤੁਹਾਡੀਆਂ ਦਿੱਤੀਆਂ ਹੋਈਆਂ ਨੇ। ਪਾਤਸ਼ਾਹ ਜੀ, ਮੇਰੇ ਕੋਲ ਜੇ ਇਹ ਘਰ ਹੈ, ਕੋਠੀ ਹੈ, ਜ਼ਮੀਨ ਜਾਇਦਾਦ ਹੈ, ਇਹ ਸਾਰੀ ਤੁਹਾਡੀ ਦਿੱਤੀ ਹੋਈ ਹੈ। ਪਾਤਸ਼ਾਹ ਜੀ, ਜੇ ਮੇਰੀ ਅੱਜ ਇਸ ਜਹਾਨ ਦੇ ਵਿੱਚ ਵਡਿਆਈ ਹੋ ਰਹੀ ਹੈ, ਲੋਕ ਮੈਨੂੰ ਚੰਗਾ ਕਹਿ ਰਹੇ ਨੇ, ਇਹ ਵਡਿਆਈ ਮੇਰੀ ਨਹੀਂ ਹੋ ਰਹੀ, ਇਹ ਤੁਹਾਡੀ ਵਡਿਆਈ ਹੋ ਰਹੀ ਹੈ। ਸਾਧ ਸੰਗਤ ਜੀ, ਜਿਸ ਦਿਨ ਸਾਡੇ ਮਨ ਦੀ ਇਹ ਭਾਵਨਾ ਹੋ ਗਈ, ਮਨ ਦੇ ਵਿੱਚ ਇਹ ਵਿਚਾਰ ਆਉਣੇ ਸ਼ੁਰੂ ਹੋ ਗਏ ਕਿ ਇਹ ਮੇਰੀ ਵਡਿਆਈ ਨਹੀਂ, ਇਹ ਮੇਰੇ ਗੁਰੂ ਦੀ ਵਡਿਆਈ ਹੈ, ਇਹ ਮੇਰੇ ਸਤਿਗੁਰਾਂ ਦੀ ਵਡਿਆਈ ਹੈ। ਸਾਧ ਸੰਗਤ ਜੀ, ਉੱਦਣ ਸਾਡੇ ਵਾਰੇ ਨਿਆਰੇ ਹੋ ਜਾਣੇ, ਉਸ ਦਿਨ ਸਾਡੇ ਕੰਮ ਅੜਨਗੇ ਨਹੀਂ, ਕਿਉਂਕਿ ਜੋ ਹਉਮੈ ਵਾਲਾ ਰੋਗ ਹੈ ਨਾ ਸਾਡੇ ਅੰਦਰ, ਜੋ ਈਗੋ ਹੈ, ਜੋ ਮੈਂ ਵਾਲਾ ਰੋਗ ਹੈ ਕਿ ਇਹ ਮੈਂ ਕੀਤਾ ਹੈ, ਇਹ ਕੋਠੀ ਮੈਂ ਬਣਾਈ ਹੈ, ਇਹ ਪੈਸਾ ਮੈਂ ਇਕੱਠਾ ਕੀਤਾ ਹੈ। ਸਾਧ ਸੰਗਤ ਜੀ, ਉਹ ਜਿਹੜਾ ਮੈਂ ਵਾਲਾ ਰੋਗ ਹੈ ਨਾ, ਇਹ ਫਿਰ ਬੜੀਆਂ ਅੜਚਨਾਂ ਲੈ ਕੇ ਆਉਂਦਾ ਹੈ। ਇਹ ਸਾਨੂੰ ਗੁਰੂ ਤੋਂ ਦੂਰ ਕਰਦਾ। ਜਿੰਨਾ ਚਿਰ ਸਾਡੇ ਕੋਲ ਮੈਂ ਹੈ, ਯਾਨੀ ਕਿ ਈਗੋ ਹੈ ਕਿ ਮੈਂ ਸੈਲਫ, ਆਪਣੇ ਆਪ ਦੀ ਗੱਲ ਕਰਨੀ ਕਿ ਮੈਂ ਇਹ ਕੀਤਾ ਹੈ, ਓਨਾ ਟਾਈਮ ਸਾਡੇ ਅੰਦਰ ਉਹ ਗੁਣ ਨਹੀਂ ਆ ਸਕਦਾ, ਤੂੰ ਤੂੰ ਕਰਤਾ ਤੂੰ ਹੋਆ। ਕਿ ਪਰਮਾਤਮਾ ਨੂੰ ਜਪਦੇ ਹਾਂ, ਜਿੰਨਾ ਚਿਰ ਸਾਡੇ ਅੰਦਰ ਤੂੰ ਵਾਲਾ ਗੁਣ ਨਹੀਂ ਆਉਂਦਾ ਕਿ ਪਾਤਸ਼ਾਹ ਇਹ ਕਰਨ ਵਾਲਾ ਤੂੰ ਹੈ, ਮੈਂ ਤਾਂ ਕੁਛ ਕਰ ਹੀ ਨਹੀਂ ਸਕਦਾ, ਜੇ ਤੇਰੀ ਕਿਰਪਾ ਨਾ ਹੋਵੇ ਤੇ ਮੈਂ ਤਾਂ ਇੱਥੋਂ ਤੁਰ ਕੇ ਉੱਥੋਂ ਤੱਕ ਨਹੀਂ ਜਾ ਸਕਦਾ। ਇਹ ਭਾਵਨਾ ਜਿੰਨਾ ਚਿਰ ਸਾਡੇ ਮਨ ਦੇ ਅੰਦਰ ਨਹੀਂ ਨਾ ਆਉਂਦੀ, ਓਨਾ ਚਿਰ ਅਸੀਂ ਗੁਰੂ ਦੀ ਨਿਗਾਹ ਦੇ ਵਿੱਚ ਚੰਗੇ ਨਹੀਂ ਬਣਨਾ। ਕਿਉਂਕਿ ਅਸੀਂ ਦੁਨੀਆ ਨੂੰ ਚੰਗੇ ਲੱਗ ਕੇ ਨਹੀਂ ਦਿਖਾਉਣਾ ਕਿ ਦੁਨੀਆ ਮੇਰੀ ਵਡਿਆਈ ਕਰੇ, ਦੁਨੀਆ ਮੈਨੂੰ ਸਲਾਹਣ। ਅਸੀਂ ਦੁਨੀਆ ਨੂੰ ਚੰਗੇ ਲੱਗ ਹੀ ਨਹੀਂ ਸਕਦੇ। ਅਸੀਂ 10 ਨੂੰ ਖੁਸ਼ ਕਰ ਲਾਂਗੇ, 10 ਫਿਰ ਵੀ ਸਾਡੇ ਤੇ ਨਾਰਾਜ਼ ਹੀ ਰਹਿਣਗੇ। ਸੋ ਇਹਦੇ ਨਾਲੋਂ ਚੰਗਾ ਕਿ ਅਸੀਂ ਰੱਬ ਨੂੰ, ਅਸੀਂ ਆਪਣੇ ਗੁਰੂ ਨੂੰ ਖੁਸ਼ ਕਰੀਏ। ਜਿਸ ਦਿਨ ਗੁਰੂ ਖੁਸ਼ ਹੋ ਗਿਆ, ਫਿਰ ਅਸੀਂ ਇਹ ਨਹੀਂ ਕਵਾਂਗੇ ਕਿ ਮੇਰਾ ਕੰਮ ਅੜ ਗਿਆ, ਮੇਰੇ ਤੇ ਦੁੱਖ ਆਈ ਜਾਂਦੇ ਆ, ਮੇਰੇ ਤੇ ਸੁੱਖ ਨਹੀਂ ਆਉਂਦਾ, ਮੇਰੀ ਅਰਦਾਸ ਨਹੀਂ ਸੁਣੀ ਜਾਂਦੀ। ਇਹ ਚੀਜ਼ਾਂ ਓਨਾ ਚਿਰ ਹੀ ਨੇ ਕਿਉਂਕਿ ਅਸੀਂ ਆਪਣੇ ਪਾਸਟ ਦੇ ਵਿੱਚ ਐਸੇ ਕੋਈ ਕਰਮ ਕੀਤੇ ਹੋਏ ਨੇ ਕੋਈ ਨਾ ਕੋਈ ਐਸੀ ਗਲਤੀਆਂ ਸਾਡੇ ਕੋਲ ਹੋਈਆਂ ਨੇ ਜਿਨ੍ਹਾਂ ਦਾ ਨਤੀਜਾ ਅਸੀਂ ਅੱਜ ਭੁਗਤ ਰਹੇ ਹਾਂ ਕਿ ਸਾਡੇ ਕੰਮ ਅੜ ਜਾਂਦੇ ਨੇ, ਅਸੀਂ ਦੁਖੀ ਹਾਂ ਕਿਉਂਕਿ ਅਸੀਂ ਕੋਈ ਨਾ ਕੋਈ ਤਾਂ ਇੱਦਾਂ ਦਾ ਕੰਮ ਕੀਤਾ ਹੀ ਹੋਏਗਾ। ਇਹ ਤਾਂ ਹੈ ਨਹੀਂ ਕਿ ਜਦੋਂ ਦੇ ਅਸੀਂ ਜਨਮ ਲਿਆ ਅਸੀਂ ਚੰਗੇ ਹੀ ਕੰਮ ਕੀਤੇ ਨੇ, ਜਾਂ ਪਿਛਲਾ ਜਨਮ ਸੀ ਉਹ ਵੀ ਤਾਂ ਸਾਡੇ ਪੈਂਡਿੰਗ ਨੇ ਨਾ ਕਰਮ। ਸੋ ਪਾਤਸ਼ਾਹ ਨੂੰ ਕਹਿਣਾ ਕਿ ਪਾਤਸ਼ਾਹ ਜੀ, ਇਹ ਜਨਮ ਮਿਲਿਆ ਹੈ, ਸੋ ਇਹਦੇ ਵਿੱਚ ਹੀ ਕੱਟ ਦਿਓ ਜਿਹੜੇ ਸਾਡੇ ਮਾੜੇ ਕਰਮ ਨੇ, ਕਰਮਾਂ ਦੀ ਮੈਲ ਹੈ। ਸੋ ਇਹ ਅਰਦਾਸਾਂ ਕਰਦਿਆਂ ਰਹਿਣਾ ਸਾਧ ਸੰਗਤ। ਸੋ ਆਪਣੀ ਮੈਂ ਨੂੰ ਮਾਰਨਾ, ਹਉਮੈ ਵਾਲਾ ਰੋਗ ਸਾਨੂੰ ਗੁਰੂ ਤੋਂ ਦੂਰ ਕਰਦਾ ਹੈ। ਸੋ ਵੱਧ ਤੋਂ ਵੱਧ ਸੰਗਤ ਜਿਹੜੀ ਹੈ ਆਪਣੀ ਮੈਂ ਨੂੰ ਮਾਰੀਏ ਕਿ ਪਾਤਸ਼ਾਹ ਜੇ ਅੱਜ ਮੇਰੇ ਕੋਲ ਲੱਖ ਰੁਪਈਆ ਹੈ, ਮੈਂ ਮਹੀਨੇ ਦਾ ਲੱਖ ਕਮਾ ਰਿਹਾ ਹਾਂ, ਉਹ ਤੇਰਾ ਦਿੱਤਾ ਆ, ਅਤੇ ਜੇ ਅਸੀਂ ਉਹਦੀ ਦਿੱਤੀ ਦਾਤ ਦੇ ਵਿੱਚੋਂ 10% ਹਿੱਸਾ ਯਾਨੀ ਕਿ ਦਸਵੰਧ ਜੇ ਕਿਸੇ ਲੋੜਵੰਦ ਦੀ ਅਸੀਂ ਵਰਤ ਦਾਂਗੇ, ਕਿਸੇ ਲੋੜਵੰਦ ਦੀ ਲੋੜ ਪੂਰੀ ਕਰ ਦਾਂਗੇ, ਤੇ ਸਾਧ ਸੰਗਤ ਜੀ ਫਿਰ ਅਸੀਂ ਵੱਡੇ ਥੋੜ੍ਹੀ ਹੋ ਜਾਣਾ, ਬਸ ਅਸੀਂ ਗੁਰੂ ਦੀ ਨਿਗਾਹ 'ਚ ਆ ਜਾਣਾ ਕਿ ਅਸੀਂ ਗੁਰੂ ਸਾਹਿਬ ਨਾਲ ਇਹ ਵਾਅਦਾ ਕੀਤਾ ਸੀ ਕਿ ਅਸੀਂ ਦਸਵੰਧ ਕੱਢਣਾ, ਅਸੀਂ ਗੁਰੂ ਕੇ ਚੋਰ ਨਹੀਂ ਬਣਨਾ। ਕਿਉਂਕਿ ਸਾਧ ਸੰਗਤ ਜੀ ਜਿਹੜਾ ਗੁਰੂ ਕਾ ਚੋਰ ਹੈ ਉਹ ਕਿਵੇਂ ਇਹ ਚੀਜ਼ ਨੂੰ ਐਕਸਪੈਕਟ ਕਰ ਸਕਦਾ ਹੈ ਕਿ ਮੇਰੀ ਅਰਦਾਸ ਗੁਰੂ ਸਾਹਿਬ ਸੁਣਨਗੇ, ਮੇਰੀ ਅਰਦਾਸ ਗੁਰੂ ਸਾਹਿਬ ਪ੍ਰਵਾਨ ਕਰਨਗੇ, ਜਾਂ ਮੇਰੇ 'ਤੇ ਗੁਰੂ ਸਾਹਿਬ ਖੁਸ਼ ਹੋਣਗੇ, ਜਿਹੜਾ ਚੋਰ ਹੀ ਗੁਰੂ ਕਾ ਬਣ ਗਿਆ। ਕਿਉਂਕਿ ਇਹ ਕੋਈ ਬੰਦਿਸ਼ ਨਹੀਂ ਹੈ ਕਿ ਕੋਈ ਬੰਦਾ 100 ਰੁਪਈਆ ਕਮਾਉਂਦਾ ਹੈ ਅਤੇ ਉਹਨੇ 1000 ਰੁਪਈਆ ਹੀ ਦਸਵੰਧ ਕੱਢਣਾ ਹੈ। 100 ਰੁਪਈਆ ਕਮਾਉਂਦਾ ਹੈ, ਉਹਦਾ ਦਸਵੰਧ ਵੇਖ ਲਓ 10% ਕਿੰਨਾ ਬਣਦਾ ਹੈ, 10 ਰੁਪਏ। ਜੇ ਕੋਈ 10 ਰੁਪਏ ਕਮਾਉਂਦਾ ਹੈ ਦਿਹਾੜੀ, ਉਹਦਾ ਦਸਵੰਧ ਦੇਖ ਲਓ 1 ਰੁਪਈਆ ਬਣਦਾ ਹੈ। ਸੋ ਗੁਰੂ ਸਾਹਿਬ ਨੇ ਬੰਦਿਸ਼ ਤੇ ਲਾਈ ਨਹੀਂ। ਗੁਰੂ ਸਾਹਿਬ ਕਹਿੰਦੇ ਕਿ ਜਿੰਨੀ ਵੀ ਤੇਰੀ ਮਹੀਨੇ ਦੀ ਕਮਾਈ ਹੈ ਜਾਂ ਡੇਲੀ ਬੇਸਿਸ 'ਤੇ ਤੂੰ ਕਮਾਉਂਦਾ ਆ ਨਾ, ਉਹਦਾ 10ਵਾਂ ਹਿੱਸਾ ਵੰਡ ਕੇ ਛਕਣ ਵਾਲਾ ਜਿਹੜਾ ਗੁਣ ਸੀ ਗੁਰੂ ਨਾਨਕ ਪਾਤਸ਼ਾਹ ਨੇ ਦਿੱਤਾ, ਉਹਦੇ 'ਚ ਲਾਉਣਾ ਸ਼ੁਰੂ ਕਰ ਦੇ। ਲੋੜਵੰਦ ਦੀ ਲੋੜ ਪੂਰੀ ਕਰਨੀ, ਕਿਸੇ ਗਰੀਬ ਦੀ ਬਾਂਹ ਫੜਨੀ। ਕਿਉਂਕਿ ਸਾਧ ਸੰਗਤ ਜੀ ਦਿੱਤਾ ਹੋਇਆ ਦਾਨ, ਕੀਤੀ ਹੋਈ ਸੇਵਾ ਇਹ ਕਦੋਂ ਕੰਮ ਆਉਂਦੀ ਹੈ ਇਹ ਸਾਨੂੰ ਅਜੇ ਸਮਝ ਨਹੀਂ ਆਉਣੀ। ਕਈ ਵਾਰੀ ਨਾ ਲਾਈਫ ਦੇ ਵਿੱਚ ਇੱਦਾਂ ਦੇ ਚਾਂਸਿਸ ਬਣ ਜਾਂਦੇ ਆ ਕਿ ਦੋ ਬੰਦੇ ਜਾ ਰਹੇ ਹੁੰਦੇ ਨੇ ਬਾਈਕ 'ਤੇ, ਐਕਸੀਡੈਂਟ ਹੋ ਜਾਂਦਾ ਆ, ਅੱਗੇ ਵਾਲਾ ਬਚ ਜਾਂਦਾ ਅਤੇ ਪਿਛਲੇ ਵਾਲੇ ਦੀ ਡੈਥ ਹੋ ਜਾਂਦੀ। ਉਦੋਂ ਸਮਝ ਆਉਂਦੀ ਆ ਕਿ ਯਾਰ ਇਹ ਮਰ ਗਿਆ, ਮੈਂ ਕਿਵੇਂ ਬਚ ਗਿਆ। ਉਹ ਬਚਾਉਣ ਵਾਲੇ ਸਾਡੇ ਚੰਗੇ ਕੀਤੇ ਹੋਏ ਕਰਮ ਨੇ। ਅਸੀਂ ਕਿਸੇ ਦੀ ਲੋੜ ਪੂਰੀ ਕੀਤੀ ਹੋਏਗੀ, ਕਿਸੇ ਦੀ ਹੈਲਪ ਕੀਤੀ ਹੋਏਗੀ, ਜਾਂ ਅਸੀਂ ਕਹਿੰਦੇ ਸੁਣਿਆ ਹੋਏਗਾ ਕਿ ਯਾਰ ਮੇਰੇ 'ਤੇ ਟਰੱਕ ਆ ਹੀ ਚੱਲਿਆ ਸੀ, ਪਤਾ ਨਹੀਂ ਮੈਂ ਕਿੱਦਾਂ ਬਚ ਗਿਆ। ਇਹ ਫਿਰ ਉਸ ਸਮੇਂ ਸਾਡੇ ਕੀਤੇ ਹੋਏ ਚੰਗੇ ਕੀਤੇ ਹੋਏ ਕਰਮ ਅੱਗੇ ਆਉਂਦੇ ਨੇ। ਸਾਧ ਸੰਗਤ ਜੀ ਆਪਣੇ ਚੰਗੇ ਕਰਮਾਂ ਨੂੰ ਵਧਾਈਏ, ਗੁਰੂ ਕੇ ਚੋਰ ਨਾ ਬਣੀਏ। ਦਸਵੰਧ ਜ਼ਰੂਰ ਕੱਢਿਆ ਕਰੀਏ। ਦਸਵੰਧ ਕੱਢਣਾ, ਲੋੜਵੰਦ ਦੀ ਲੋੜ ਪੂਰੀ ਕਰਨੀ, ਭਰੇ ਨੂੰ ਭਰਨ ਦਾ ਕੋਈ ਫਾਇਦਾ ਨਹੀਂ।
ਭਰੇ ਨੂੰ ਭਰਨਾ, ਯਾਨੀ ਕਿ ਜਿਹਦੇ ਕੋਲ ਆਲਰੇਡੀ ਬੜਾ ਕੁਛ ਹੈ, ਉੱਥੇ ਦੇਈ ਜਾਣਾ, ਉੱਥੇ ਦੇਈ ਜਾਣਾ, ਉਹਦੇ 'ਤੇ ਗੁਰੂ ਦੀ ਖੁਸ਼ੀ ਨਹੀਂ, ਉਹ ਦਸਵੰਧ ਤੁਹਾਡਾ ਗਲਤ ਜਗ੍ਹਾ 'ਤੇ ਹੈ। ਸੋ ਜਿੱਥੇ ਵੀ ਦਸਵੰਧ ਦੇਣਾ, ਲੋੜਵੰਦ ਦੀ ਲੋੜ ਪੂਰੀ ਹੋਵੇ ਜਿੱਥੇ ਵੀ। ਸੋ ਗੁਰੂ ਸਾਹਿਬ ਦੀ ਖੁਸ਼ੀ ਮਿਲੇਗੀ, ਸਾਡੀ ਮਾਇਆ 'ਚ ਬਰਕਤ ਆਏਗੀ। ਕਿਉਂਕਿ ਜਿਹੜਾ ਗੁਰੂ ਦੇ ਨਾਂ 'ਤੇ ਕਿਸੇ ਦੀ ਲੋੜ ਪੂਰੀ ਕਰਦਾ ਹੈ ਨਾ, ਦਸਵੰਧ ਕੱਢਣਾ ਨਹੀਂ ਛੱਡਦਾ ਮਾੜੇ ਹਾਲਤ ਵਿੱਚ, ਕਿਉਂਕਿ ਚੰਗੇ ਹਾਲਤ ਦੇ ਵਿੱਚ ਦਸਵੰਧ ਤੇ ਕੋਈ ਵੀ ਕੱਢ ਸਕਦਾ ਆ। ਜੇ ਮੰਨ ਲਓ ਅੱਜ ਘਾਟਾ ਪੈ ਰਿਹਾ ਹੈ, ਦਸਵੰਧ ਕੱਢਣਾ ਨਾ ਛੱਡੋ। ਜੇ 100 ਰੁਪਈਆ ਕਮਾਉਂਦੇ ਹੋ, 10 ਰੁਪਈਏ ਕੱਢੀ ਜਾਓ ਸਾਈਡ 'ਤੇ ਗੁਰੂ ਦੇ ਨਾਂ 'ਤੇ। ਕਿਉਂਕਿ ਸਾਧ ਸੰਗਤ, ਜਿਹੜਾ ਮਾੜੇ ਸਮੇਂ 'ਚ ਵੀ ਗੁਰੂ ਦੀ ਬਾਂਹ ਨਹੀਂ ਨਾ ਛੱਡਦਾ, ਤੇ ਗੁਰੂ ਫਿਰ ਉਹਦੀ ਬਾਂਹ ਨਹੀਂ ਛੱਡਦਾ। ਜਿਹੜਾ ਮਾੜੇ ਸਮੇਂ 'ਤੇ ਵੀ ਗੁਰੂ ਦੇ ਨਾਲ ਲੋਇਲ ਰਵੇ, ਇਮਾਨਦਾਰ ਰਵੇ, ਵੀ ਗੁਰੂ ਦਾ ਇਹ ਹੁਕਮ ਸੀ ਤੇ ਮੈਂ ਹੁਕਮ ਤੋਂ ਉਲਟ ਨਹੀਂ ਜਾਣਾ, ਹੁਕਮ ਦੀ ਉਲੰਘਣਾ ਨਹੀਂ ਕਰਨੀ, ਤੇ ਫਿਰ ਗੁਰੂ ਦੀ ਨਿਗਾਹ ਵਿੱਚ ਅਸੀਂ ਹਮੇਸ਼ਾ ਰਵਾਂਗੇ। ਗੁਰੂ ਨੂੰ ਪਤਾ ਹੋਏਗਾ ਕਿ ਇਹ ਮੇਰਾ ਸਿੱਖ ਮਾੜੇ ਸਮੇਂ ਦੇ ਵਿੱਚ ਇਹਨੇ ਮੇਰਾ ਸਾਥ ਨਹੀਂ ਛੱਡਿਆ, ਇਹਨੇ ਮੇਰੀ ਬਾਂਹ ਜਾਂ ਮੇਰੇ ਪਿਆਰ ਨੂੰ ਦੇਖਿਆ ਕਿ ਗੁਰੂ ਦੇ ਹੁਕਮ ਦੀ ਉਲੰਘਣਾ ਨਹੀਂ ਕਰਨੀ। ਫਿਰ ਗੁਰੂ ਸਾਹਿਬ ਵੀ ਉਹਨੂੰ ਹਮੇਸ਼ਾ ਡਿੱਗਣ ਨਹੀਂ ਦਿੰਦੇ, ਨਾਲ ਰਹਿੰਦੇ ਨੇ, ਹਮੇਸ਼ਾ ਅੰਗ ਸੰਗ ਸਹਾਈ ਹੋ ਕੇ ਵਰਤਦੇ ਨੇ। ਸੋ ਇਹ ਚੀਜ਼ ਪ੍ਰੈਕਟੀਕਲ ਕਰਕੇ ਦੇਖ ਲਓ, ਫਿਰ ਮਾੜਾ ਸਮਾਂ, ਔਖਾ ਸਮਾਂ ਵੀ ਏਡੀ ਜਲਦੀ ਲੰਘੇਗਾ ਨਾ, ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਕਿ ਮੇਰੇ 'ਤੇ ਮਾੜਾ ਸਮਾਂ ਵੀ ਆਇਆ ਸੀ ਕੋਈ। ਕਿਉਂਕਿ ਗੁਰੂ ਨਾਲ ਇਮਾਨਦਾਰੀ ਇਹ ਰੱਖਣੀ ਹੈ ਅਸੀਂ। ਜੇ ਅਸੀਂ ਗੁਰੂ ਨਾਲ ਇਮਾਨਦਾਰ ਨਹੀਂ ਹੋ ਸਕਦੇ, ਫਿਰ ਅਸੀਂ ਦੁਨੀਆ ਤੋਂ ਕੀ ਐਕਸਪੈਕਟ ਕਰਦੇ ਹਾਂ ਕਿ ਕੋਈ ਸਾਡੇ ਨਾਲ ਲੋਇਲ ਰਵੇ, ਕੋਈ ਇਮਾਨਦਾਰ ਰਹੇ। ਅਸੀਂ ਤਾਂ ਗੁਰੂ ਨੂੰ ਧੋਖੇ ਦਿੰਦੇ ਹਾਂ, ਜਿਹਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਪਾਤਸ਼ਾਹ ਜੀ, ਜੋ ਮੇਰੇ ਕੋਲ ਹੈ ਤੇਰਾ ਦਿੱਤਾ ਆ, ਤੇ ਬਾਕੀ ਅਸੀਂ ਗੁਰੂ ਨਾਲ ਹੀ ਧੋਖੇ ਕਰੀ ਜਾਂਦੇ ਹਾਂ। ਤੇ ਸਮੇਂ ਦਾ ਦਸਵੰਧ ਕੱਢਣਾ, ਆਪਣੇ ਸਵਾਸਾਂ ਨੂੰ ਸਫਲੇ ਕਰਨਾ। 24 ਘੰਟੇ ਵਿੱਚੋਂ 2.5 ਘੰਟੇ ਦਾ ਸਮਾਂ ਬਣਦਾ ਹੈ ਜੋ ਗੁਰੂ ਦੇ ਨਾਂ 'ਤੇ ਕੱਢਣਾ ਹੈ। ਹੁਣ ਉਹਦੇ ਵਿੱਚ ਬਾਣੀ ਪੜ੍ਹਨੀ, ਭਜਨ ਕਰਨਾ, ਸਿਮਰਨ ਕਰਨਾ, ਸੇਵਾ ਕਰਨੀ, ਆਪਣੇ ਸਵਾਸਾਂ ਨੂੰ ਵੀ ਸਫਲ ਕਰਨਾ ਹੈ, ਤੇ ਗੁਰੂ ਸਾਹਿਬ ਦੀ ਵਧੇਰੇ ਖੁਸ਼ੀ ਮਿਲੇਗੀ। ਸਾਧ ਸੰਗਤ, ਜ਼ਰੂਰ ਇੰਨਾ ਕੁ ਕਰਨਾ ਸ਼ੁਰੂ ਕਰ ਦਈਏ, ਦਸਵੰਧ ਕੱਢਣਾ ਨਾ ਛੱਡੀਏ। ਦਸਵੰਧ ਕੱਢਣਾ, ਜਿਵੇਂ ਦਾਸ ਆਪ ਜੀ ਦੇ ਨਾਲ ਬਚਨ ਸ਼ੇਅਰ ਕਰਦਾ ਹੈ, ਉਹ ਬਚਨ ਦਾਸ ਦੇ ਨਿੱਜੀ ਬਚਨ ਨਹੀਂ ਆ। ਉਹ ਦਾਸ ਨੇ ਜੋ ਮਹਾਂਪੁਰਸ਼ਾਂ ਤੋਂ ਸੁਣੇ ਜਾਂ ਮਹਾਂਪੁਰਸ਼ਾਂ ਦੇ ਜੀਵਨਾਂ ਚੋਂ ਜੋ ਮਿਲਦੇ ਨੇ, ਉਹ ਆਪ ਜੀ ਦੇ ਨਾਲ ਸਾਂਝੇ ਕਰੀ ਜਾਂਦਾ ਹੈ। ਕਿਉਂਕਿ ਮੈਂ ਕੁਛ ਨਹੀਂ ਆ, ਮੈਂ ਕੋਈ ਪ੍ਰਚਾਰਕ, ਕੋਈ ਕਥਾਵਾਚਕ ਨਹੀਂ ਹੈ, ਤੇ ਗੁਰੂ ਮਹਾਂਪੁਰਖਾਂ ਦਾ ਆਸ਼ੀਰਵਾਦ, ਬਾਬਾ ਦੀਪ ਸਿੰਘ ਨੇ ਜਿਹੜੀ ਡਿਊਟੀ ਲਾਈ ਹੈ ਕਿ ਸੰਗਤ ਨੂੰ ਜੋੜਨਾ ਆ, ਸਿਰਫ ਉਹ ਯਤਨਾਂ ਦੇ ਵਿੱਚ ਲੱਗੇ ਹੋਏ ਆ ਤੇ ਗੁਰੂ ਸਾਹਿਬ ਆਪਣੇ ਆਪ ਬੁਲਾ ਰਹੇ ਨੇ। ਸੋ ਸਾਧ ਸੰਗਤ ਜੀ, ਦਸਵੰਧ ਕੱਢਣਾ ਨਾ ਛੱਡੀਏ। ਜਿਵੇਂ ਦਾਸ ਨੇ ਦੱਸਿਆ ਸੀ ਕਿ ਸੁਸਾਇਟੀ ਹੈ ਗਰੀਬ ਦਾ ਮੂੰਹ ਗੁਰੂ ਕੀ ਗੋਲਕ। ਹਰ ਸਾਲ ਦੇ ਵਿੱਚ 2-3 ਵਾਰ ਵਿਆਹ ਹੁੰਦੇ ਨੇ, ਜਿਹਦੇ ਵਿੱਚ ਸਮੂਹਿਕ ਆਨੰਦ ਕਾਰਜ ਲੋੜਵੰਦ ਬੱਚੀਆਂ ਦੇ ਕਰਵਾਏ ਜਾਂਦੇ ਨੇ। ਸੋ ਆਪ ਦਸਵੰਧ ਕੱਢ ਸਕਦੇ ਆ, ਇਹ ਕੋਈ ਬੰਦਿਸ਼ ਨਹੀਂ ਹੈ ਵੀ ਕਿਸੇ ਨੇ ਕਿੰਨਾ ਕੱਢਣਾ, ਪਰ ਇਹ ਹੈ ਕਿ ਰਲ ਮਿਲ ਕੇ ਇਹ ਕਾਰਜ ਜਿਹੜੇ ਨੇ ਕੀਤੇ ਜਾਂਦੇ ਨੇ। ਸੋ ਆਪ ਵੀ ਆਪਣਾ ਦਸਵੰਧ ਕਿਸੇ ਵੀ ਤਰੀਕੇ ਜਾਂ ਆਪ ਆ ਕੇ ਵਿੱਚ ਦਸਵੰਧ ਦੇ ਸਕਦੇ ਆ, ਕੋਈ ਬੰਦਿਸ਼ ਨਹੀਂ ਹੈ। ਗੁਰੂ ਸਾਹਿਬ ਦੀ ਖੁਸ਼ੀ ਮਿਲੇਗੀ, ਕਿਉਂਕਿ ਦਾਸ ਛੋਟੀ ਉਮਰ ਤੋਂ ਹੀ ਇਸ ਲਾਈਨ ਦੇ ਵਿੱਚ ਲੱਗਿਆ ਹੋਇਆ ਹੈ। ਗੁਰੂ ਸਾਹਿਬ ਨੇ, ਬਾਬਾ ਦੀਪ ਸਿੰਘ ਨੇ ਡਿਊਟੀ ਲਾਈ ਹੋਈ ਹੈ ਕਿ ਇਹ ਕਾਰਜ ਜਿਹੜੇ ਨੇ ਆਪਣੇ ਆਪ ਪਤਾ ਨਹੀਂ ਲੱਗਦਾ, ਕੋਈ ਪੈਸਾ ਕੋਲ ਨਹੀਂ ਹੁੰਦਾ, ਪਰ ਗੁਰੂ ਸਾਹਿਬ ਆਪਣੇ ਆਪ ਇਹ ਕਾਰਜਾਂ ਦੀ ਸੇਵਾ ਲਈ ਜਾਂਦੇ ਨੇ। ਪਤਾ ਨਹੀਂ ਕਿੱਥੋਂ ਮਾਇਆ ਆਉਂਦੀ ਹੈ, ਕਿਵੇਂ ਸਾਰੇ ਕਾਰਜ ਸੰਪੂਰਨ ਹੋ ਜਾਂਦੇ ਨੇ, ਕਿਉਂਕਿ ਇਹ ਕਾਰਜ ਗੁਰੂ ਦੇ ਨੇ। ਕੋਈ ਇਨਸਾਨ ਕਿਸੇ ਦਾ ਭਲਾ ਨਹੀਂ ਕਰ ਸਕਦਾ, ਕਿਸੇ ਦੀ ਹੈਲਪ ਨਹੀਂ ਕਰ ਸਕਦਾ ਜਿੰਨਾ ਚਿਰ ਗੁਰੂ ਦੀ ਕਿਰਪਾ ਨਾ ਹੋਵੇ। ਕਿਉਂਕਿ ਇਹ ਜਿਹੜਾ ਗੁਣ ਹੈ, ਜਿਵੇਂ ਕੱਲ੍ਹ ਵਾਲੀ ਵੀਡੀਓ 'ਚ ਵੀ ਅਸੀਂ ਸਾਂਝ ਪਾਈ ਸੀ ਕਿ ਜਿਹੜਾ ਵੰਡ ਛਕਣ ਵਾਲਾ ਗੁਣ ਹੈ ਨਾ, ਇਹ ਕੋਈ ਬੰਦਾ ਆਪਣੇ ਆਪ 'ਚ ਪੈਦਾ ਨਹੀਂ ਕਰ ਸਕਦਾ, ਇਹ ਗੁਰੂ ਦੀ ਕਿਰਪਾ ਦੇ ਨਾਲ ਹੁੰਦਾ ਹੈ। ਅਸੀਂ ਕਿਰਤ ਕਰ ਸਕਦੇ ਹਾਂ ਆਪਣੀ ਮਿਹਨਤ ਦੇ ਨਾਲ, ਆਪਣੀ ਰੋਜੀ ਰੋਟੀ ਲਈ ਕਮਾ ਹਰ ਹਰ ਕੋਈ ਲੈਂਦਾ ਆ। ਨਾਮ ਜਪਣਾ, ਜੇ ਕੋਈ ਕਿਰਤ ਕਰਕੇ ਨਾਮ ਜਪੇਗਾ ਨਾ, ਬਾਣੀ ਪੜ੍ਹੇਗਾ, ਸਿਮਰਨ ਕਰੇਗਾ, ਭਜਨ ਕਰੇਗਾ, ਫੇਰ ਇਹ ਤੀਜੇ ਵਾਲਾ ਗੁਣ ਪੈਦਾ ਹੁੰਦਾ ਹੈ। ਨਹੀਂ ਤੇ ਭਾਵੇਂ ਲੱਖ ਟੱਕਰਾਂ ਮਾਰੀ ਜਾਈਏ, ਕੋਈ ਬੰਦਾ ਲੱਖ ਰੁਪਈਆ ਕੀ ਛੱਡੋ, 10 ਲੱਖ ਮਹੀਨੇ ਦਾ ਕਮਾਉਂਦਾ ਹੋਵੇ, ਉਹ ਦਸਵੰਧ ਨਹੀਂ ਕੱਢ ਸਕਦਾ, ਕਿਉਂਕਿ ਕਿਰਪਾ ਨਹੀਂ ਨਾ ਹੋਈ। ਜੇ ਅਸੀਂ ਦਸਵੰਧ ਕੱਢਣਾ ਸ਼ੁਰੂ ਕਰ ਦਈਏ ਤੇ ਗੁਰੂ ਦੀ ਕਿਰਪਾ ਸਮਝ ਲਓ ਕਿ ਸਾਡੇ ਤੇ ਹੈ, ਅਸੀਂ ਗੁਰੂ ਦੀ ਨਿਗਾਹ 'ਚ ਹਾਂ। ਜਿਵੇਂ ਇੱਕ ਸਾਖੀ ਛੋਟੀ ਜਿਹੀ ਹੈ, ਮਤਲਬ ਪੜ੍ਹਦੇ ਹੀ ਸੁਣਦੇ ਵੀ ਸੀ ਛੋਟੀ ਉਮਰ ਤੋਂ ਹੀ। ਕਹਿੰਦੇ ਕਿ ਜੰਗਲ ਨੂੰ ਲੱਗੀ ਅੱਗ, ਇੱਕ ਜਿਹੜੀ ਚਿੜੀ ਹੈ ਚੁੰਝ ਪਾਣੀ ਦੀ ਭਰਦੀ ਹੈ, ਜਾ ਕੇ ਅੱਗ ਤੇ ਪਾ ਆਉਂਦੀ ਹੈ। ਕਾਫੀ ਟਾਈਮ ਤੋਂ ਕੋਈ ਨੋਟ ਕਰ ਰਿਹਾ ਸੀ ਕਿ ਇਹ ਮਿੰਟ ਕੁ ਬਾਅਦ ਜਾਂਦੀ ਹੈ, ਚੁੰਝ ਪਾਣੀ ਦੀ ਭਰਦੀ ਹੈ ਤੇ ਪਾ ਆਉਂਦੀ ਹੈ। ਕਿਸੇ ਨੇ ਮਜ਼ਾਕ ਕੀਤਾ ਉਹਨੂੰ, ਮਖੌਲ ਕੀਤਾ। ਕਹਿੰਦੇ ਕਿ ਭਾਈ ਤੂੰ ਬੜੀਆਂ ਚੁੰਝਾਂ ਭਰ ਭਰ ਕੇ ਜਾਂਦੀ ਹੈ, ਵੀ ਤੇਰੀ ਚੁੰਝ ਨਾਲ ਅੱਗ ਬੁਝ ਜਾਏਗੀ? ਉਹ ਚਿੜੀ ਕਹਿੰਦੀ ਮੈਨੂੰ ਵੀ ਪਤਾ ਆ ਕਿ ਮੇਰੀ ਪਾਣੀ ਪਾਉਣ ਦੇ ਨਾਲ ਅੱਗ ਨਹੀਂ ਬੁਝਣੀ, ਮੇਰੇ ਪਾਣੀ ਛਿੱਟੇ ਪਾਉਣ ਦੇ ਨਾਲ ਅੱਗ ਬੁਝਣ ਨਹੀਂ ਲੱਗੀ, ਪਰ ਕਹਿੰਦੀ ਕਿ ਮੈਂ ਉਸ ਲਿਸਟ ਵਿੱਚ ਆ ਜਾਵਾਂਗੀ ਜਿਨ੍ਹਾਂ ਨੇ ਅੱਗ ਬੁਝਾਈ ਆ। ਇੱਕ ਪਾਸੇ ਅੱਗ ਲਾਉਣ ਵਾਲੇ ਹੋਣਗੇ, ਇੱਕ ਪਾਸੇ ਅੱਗ ਬੁਝਾਉਣ ਵਾਲੇ ਹੋਣਗੇ। ਤਾਂ ਸਾਧ ਸੰਗਤ ਜੀ, ਅਸੀਂ ਵੀ ਉਸ ਲਿਸਟ ਵਿੱਚ ਆਉਣਾ ਜਿਹੜੇ ਭਲੇ ਵਾਲੇ ਲਿਸਟ ਵਿੱਚ ਨੇ, ਜਿਹਦੇ ਤੇ ਗੁਰੂ ਸਾਹਿਬ ਦੀ ਖੁਸ਼ੀ ਹੈ। ਸੋ ਦਸਵੰਧ ਕੱਢਣਾ ਸ਼ੁਰੂ ਕਰੀਏ, ਅਸੀਂ ਗੁਰੂ ਸਾਹਿਬ ਦੀ ਉਸ ਲਿਸਟ ਵਿੱਚ ਆ ਜਾਵਾਂਗੇ ਕਿ ਇਹ ਕਿਸੇ ਦੀ ਲੋੜ ਪੂਰੀ ਕਰਦੇ ਆ। ਫਿਰ ਗੁਰੂ ਸਾਹਿਬ ਸਾਨੂੰ ਭਰ ਭਰ ਕੇ ਬਖਸ਼ਿਸ਼ਾਂ ਦੇਣਗੇ, ਖਜ਼ਾਨੇ ਆਪਣੇ ਚੋਂ ਬੁੱਕਾਂ ਭਰ ਭਰ ਕੇ ਸਾਡੀ ਝੋਲੀ 'ਚ ਪਾਉਣਗੇ ਕਿ ਇਹਦੇ ਕੋਲ ਹੋਏਗਾ ਤੇ ਦੂਸਰੇ ਦਾ ਭਲਾ ਕਰ ਸਕੇਗਾ। ਫਿਰ ਸਾਡੇ 'ਚ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਮਾਇਆ ਦੀ ਕਮੀ ਤਾਂ ਬੜੀ ਛੋਟੀ ਹੈ। ਅਸੀਂ ਆਪਣੀਆਂ ਲੋੜਾਂ ਤੇ ਸਾਡੀਆਂ ਪੂਰੀਆਂ ਹੋਣਗੀਆਂ ਤੇ ਅਸੀਂ ਹੋਰਾਂ ਦੀਆਂ ਲੋੜਾਂ ਵੀ ਪੂਰੀਆਂ ਕਰ ਸਕਾਂਗੇ। ਸੋ ਜਿਹੜਾ ਵੀ ਦਸਵੰਧ ਕੱਢਦਾ ਹੈ ਨਾ ਗੁਰੂ ਨਾਲ ਇਮਾਨਦਾਰੀ ਰੱਖ ਕੇ, ਕਦੇ ਵੀ ਉਹ ਇਹ ਨਹੀਂ ਕਹਿ ਸਕਦਾ ਕਿ ਮੈਂ ਬੜਾ ਦਸਵੰਧ ਕੱਢਦਾ ਰਿਹਾ ਪਰ ਮੇਰੇ ਨਾਲ ਸਹੀ ਨਹੀਂ ਹੋਇਆ।
ਮੇਰੇ ਕੋਲ ਅੱਜ ਪੈਸਾ ਨਹੀਂ ਆ। ਕਦੀ ਵੀ ਇੱਦਾਂ ਨਹੀਂ ਹੋ ਸਕਦਾ ਜੇ ਅਸੀਂ ਇਮਾਨਦਾਰੀ ਰੱਖੀ ਹੋਏਗੀ ਗੁਰੂ ਨਾਲ। ਜੇ ਕੋਈ ਐਸਾ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਜਾਂ ਨੰਬਰ ਮੈਂਸ਼ਨ ਕੀਤਾ ਹੈ ਵੀਡੀਓ 'ਤੇ, ਤੁਸੀਂ ਦੱਸ ਸਕਦੇ ਹੋ, ਪਰ ਇੱਦਾਂ ਹੁੰਦਾ ਨਹੀਂ। ਸੋ ਵੱਧ ਤੋਂ ਵੱਧ ਜਾਪ ਕਰਨਾ, ਸਿਮਰਨ ਕਰਨਾ, ਗੁਰੂ ਸਾਹਿਬ ਦੀ ਖੁਸ਼ੀ ਮਿਲੇਗੀ। ਸੋ ਸਾਧ ਸੰਗਤ ਜੀ, ਆਪ ਸਭ ਜੀ ਦੇ ਨਾਲ ਜੋ ਸਾਖੀਆਂ ਹੱਡਬੀਤੀਆਂ ਸੰਗਤ ਦੀਆਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਕਿ ਕਿਵੇਂ ਮੇਰੇ ਪਿਆਰੇ ਬਾਬਾ ਬਾਬਾ ਦੀਪ ਸਿੰਘ ਜੀ ਸੰਗਤ ਦੇ ਨਾਲ ਵਰਤਦੇ ਨੇ, ਸ਼ਹੀਦ ਸਿੰਘ ਸੰਗਤ ਦੇ ਨਾਲ ਵਰਤਦੇ ਨੇ, ਵੀ ਜਿਹੜੇ ਵੀ ਗੁਰਸਿੱਖ ਪਿਆਰੇ ਬਾਣੀ ਦੇ ਨਾਲ ਜੁੜਦੇ ਨੇ, ਚੁਪਹਿਰਾ ਦੇ ਰੂਪ ਦੇ ਵਿੱਚ ਜਿਹੜੇ ਬਾਣੀ ਪੜ੍ਹਦੇ ਨੇ ਸੰਗਤ ਰੂਪ ਦੇ ਵਿੱਚ, ਕਿ ਕਿਵੇਂ ਉਹਨਾਂ ਦੀਆਂ ਝੋਲੀਆਂ ਬਾਬਾ ਦੀਪ ਸਿੰਘ ਜੀ ਮਿੰਟਾਂ ਦੇ ਵਿੱਚ ਭਰ ਕੇ ਉਹਨਾਂ ਨੂੰ ਉੱਥੋਂ ਭੇਜਦੇ ਨੇ। ਵੱਡੇ ਵੱਡੇ ਰੋਗ ਨੇ ਜਿਹੜੇ ਕੱਟੇ ਜਾਂਦੇ ਨੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰ ਕੇ। ਸਾਧ ਸੰਗਤ ਜੀ, ਜੇ ਮਨ ਦੇ ਵਿੱਚ ਭਾਵਨਾ ਸ਼ੁੱਧ ਹੈ ਤੇ ਪ੍ਰੇਮ ਦੇ ਵਿੱਚ ਪਰਪੱਕਤਾ ਹੈ ਤੇ ਇਹ ਕਦੇ ਨਹੀਂ ਹੋ ਸਕਦਾ ਕਿ ਝੋਲੀ ਨਾ ਭਰੀ ਜਾਵੇ, ਕਿਉਂਕਿ ਬਾਣੀ ਭਲਾ ਕਰਦੀ ਹੈ, ਕਰਦੀ ਹੈ। ਬਾਣੀ ਅਸੀਂ ਘਰ ਬਹਿ ਕੇ ਵੀ ਪੜ੍ਹ ਲਾਂਗੇ ਨਾ ਭਾਵਨਾ ਦੇ ਨਾਲ ਕਿ ਬਾਬਾ ਦੀਪ ਸਿੰਘ ਜੀ ਮੇਰੇ ਨਾਲ ਨੇ, ਤੇ ਝੋਲੀ ਉੱਥੇ ਵੀ ਭਰੀ ਜਾਣੀ ਆ। ਚੁਪਹਿਰਾ ਸਾਹਿਬ ਦੇ ਵਿੱਚ ਜਾਣਾ, ਉੱਥੇ ਵਧੇਰੇ ਲਾਭ ਕਿਉਂ ਪ੍ਰਾਪਤ ਹੁੰਦਾ ਹੈ? ਕਿਉਂਕਿ ਸੰਗਤ ਰੂਪ ਦੇ ਵਿੱਚ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਇੱਕ ਪਾਠ ਜਪਜੀ ਸਾਹਿਬ ਦਾ ਕਰਦੇ ਹਾਂ, ਮੰਨ ਲਓ ਜੇ ਲੱਖ ਗਿਣਤੀ ਦੇ ਵਿੱਚ ਸੰਗਤ ਹੈ ਤੇ ਸਾਡਾ ਇੱਕ ਪਾਠ ਲੱਖ ਦੇ ਬਰਾਬਰ ਹੋ ਜਾਂਦਾ ਹੈ। ਇਸ ਕਰਕੇ ਉਹ ਵਧੇਰੇ ਲਾਭ ਪ੍ਰਾਪਤ ਹੁੰਦਾ ਹੈ। ਤੇ ਜੇ ਨਹੀਂ ਕੋਈ ਪਹੁੰਚ ਸਕਦਾ ਤੇ ਉਹ ਜੇ ਕਿਸੇ ਜ਼ਰੀਏ ਆਪਣੀ ਭਾਵਨਾ ਇਹ ਰੱਖ ਕੇ ਕਿ ਮੈਂ ਸ਼ਹੀਦਾਂ ਸਾਹਿਬ ਬੈਠੀ ਹਾਂ ਜਾਂ ਬੈਠਾ ਹਾਂ, ਜਾਂ ਮੈਂ ਟਾਹਲਾ ਸਾਹਿਬ ਬੈਠ ਕੇ ਚੁਪਹਿਰਾ ਕੱਟ ਰਿਹਾ ਹਾਂ, ਤੇ ਸਾਧ ਸੰਗਤ ਜੀ, ਫਿਰ ਉਹੀ ਹਾਜ਼ਰੀ ਸਾਡੀ ਘਰ ਬੈਠਿਆਂ ਵੀ ਪ੍ਰਵਾਨ ਹੋ ਸਕਦੀ ਹੈ। ਇਹ ਨਹੀਂ ਕਿ ਨਾਲ ਗੱਲਾਂ ਵੀ ਕਰੀ ਗਏ, ਨਾਲ ਖਾਈ ਪੀ ਵੀ ਗਏ, ਫਿਰ ਉਹ ਹਾਜ਼ਰੀ ਸਾਡੀ ਨਹੀਂ ਲੱਗ ਸਕਦੀ। ਸੋ ਘਰ ਵਿੱਚ ਵੀ ਚੁਪਹਿਰਾ ਇੱਦਾਂ ਹਾਜ਼ਰੀ ਭਰਨੀ ਆ ਕਿ ਅਸੀਂ ਸ਼ਹੀਦਾਂ ਸਾਹਿਬ ਹੀ ਬੈਠੇ ਹਾਂ। ਸੋ ਸਾਧ ਸੰਗਤ ਜੀ, ਬਾਣੀ ਜਿਹੜੀ ਹੈ ਭਲਾ ਕਰਦੀ ਹੈ। ਵੱਧ ਤੋਂ ਵੱਧ ਬਾਣੀ ਪੜ੍ਹਨੀ, ਸਿਮਰਨ ਕਰਨਾ, ਗੁਰੂ ਸਾਹਿਬ ਦੀ ਵੀ ਖੁਸ਼ੀ ਮਿਲੇਗੀ, ਸ਼ਹੀਦ ਸਿੰਘਾਂ ਦੀ ਵੀ ਖੁਸ਼ੀ ਮਿਲੇਗੀ। ਅੱਜ ਜਿਹੜੀ ਸਾਖੀ ਹੱਡਬੀਤੀ ਅਸੀਂ ਸਾਂਝੀ ਕਰਨ ਲੱਗੇ ਹਾਂ, ਸਾਧ ਸੰਗਤ ਜੀ, ਇੱਕ ਭੈਣ, ਉਹ ਭੈਣ ਦਾ ਕੱਲ੍ਹ ਹੀ ਕਾਲ ਆਉਂਦੀ ਹੈ ਸ਼ਾਮ ਨੂੰ, ਤੇ ਉਹ ਭੈਣ ਜਿਹੜੀ ਹੈ USA ਦੀ ਰਹਿਣ ਵਾਲੀ ਹੈ। ਤੇ ਉਹ ਭੈਣ ਨੇ ਆਪਣੀ ਹੱਡਬੀਤੀ ਦੱਸੀ। ਵੈਸੇ ਮੈਂ ਨਾਮ ਮੈਂਸ਼ਨ ਨਹੀਂ ਕਰਦਾ ਹੁੰਦਾ, ਪਰ ਉਹ ਭੈਣ ਕਹਿੰਦੀ ਸੀ ਕਿ ਮੇਰਾ ਨਾਮ ਤੁਸੀਂ ਮੈਂਸ਼ਨ ਵੀ ਕਰ ਦੋਗੇ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ। ਤੇ ਸਾਧ ਸੰਗਤ ਜੀ, ਉਸ ਭੈਣ ਦਾ ਨਾਮ ਕਰਮਜੀਤ ਕੌਰ ਹੈ ਤੇ ਉਹ ਭੈਣ USA ਦੀ ਰਹਿਣ ਵਾਲੀ ਹੈ। ਉਹ ਭੈਣ ਦੱਸਦੀ ਹੈ ਕਿ ਮੇਰੇ ਪਰਿਵਾਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਵਰਤੇ ਕਿ ਮੇਰੇ ਤਿੰਨ ਅਜਿਹੇ ਕਾਰਜ ਸੀ ਅੜੇ ਹੋਏ ਸੀ ਜਿਹੜੇ ਨਹੀਂ ਸੀ ਹੁੰਦੇ। ਉਹ ਭੈਣ ਕਹਿੰਦੀ ਕਿ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ ਤੇ ਮੇਰੇ ਤਿੰਨੇ ਕਾਰਜ ਰਾਸ ਹੋਏ। ਤੇ ਜਦੋਂ ਆਪ ਜੀ ਉਹ ਕਥਾ ਸਾਖੀ ਸਾਂਝੀ ਮੈਂ ਤੁਹਾਡੇ ਨਾਲ ਕਰਾਂਗਾ ਜੀ, ਉਹ ਸਾਖੀ ਸਰਵਣ ਕਰੋਗੇ, ਆਪ ਜੀ ਦੇ ਅੰਦਰ ਵੀ ਕਿ ਬਾਬਾ ਜੀ ਦੇ ਪ੍ਰਤੀ ਪ੍ਰੇਮ ਦੇ ਵਿੱਚ ਕਾਫੀ ਵਾਧਾ ਹੋਵੇਗਾ। ਉਹ ਭੈਣ ਦੇ ਨਾਲ ਕਿਵੇਂ ਬਾਬਾ ਜੀ ਵਰਤੇ, ਭੈਣ ਕਰਮਜੀਤ ਕੌਰ ਜੋ ਫਰਿਜ਼ਨੋ ਕੈਲੀਫੋਰਨੀਆ ਦੀ ਰਹਿਣ ਵਾਲੀ ਹੈ, ਉਹ ਭੈਣ ਦੱਸਦੀ ਕਿ ਮੇਰੇ ਤਿੰਨ ਕਾਰਜ ਸੀ ਐਸੇ ਜਿਹੜੇ ਅੜੇ ਹੋਏ ਸੀ। ਪਹਿਲਾ ਕਾਰਜ ਜਿਹੜਾ ਉਹਨਾਂ ਨੇ ਦੱਸਿਆ, ਭੈਣ ਕਹਿੰਦੀ ਕਿ ਮੇਰੇ ਘਰ ਨਵਾਂ ਜੀਅ ਆਉਣ ਵਾਲਾ ਸੀ, ਯਾਨੀ ਕਿ ਉਹ ਭੈਣ ਦੱਸਦੀ ਕਿ ਜਦੋਂ ਅਸੀਂ ਅਲਟਰਾਸਾਊਂਡ ਕਰਾਉਣਾ ਤੇ ਡਾਕਟਰਾਂ ਨੇ ਇੱਕੋ ਚੀਜ਼ ਦਾ ਬਾਰ-ਬਾਰ ਰਿਪਲਾਈ ਕਰਨਾ, ਜਵਾਬ ਦੇਣਾ ਕਿ ਸਾਨੂੰ ਬੱਚੇ ਦਾ ਫੇਸ ਨਹੀਂ ਨਜ਼ਰ ਆਉਂਦਾ, ਵੀ ਬੱਚੇ ਦਾ ਫੇਸ ਨਜ਼ਰ ਨਹੀਂ ਆਉਂਦਾ। ਕਹਿੰਦੀ ਕਿ ਅਸੀਂ ਸਾਰੇ ਟੈਨਸ਼ਨ 'ਚ ਕਿ ਫੇਸ ਕਿਉਂ ਨਹੀਂ ਨਜ਼ਰ ਆਉਂਦਾ, ਕਿ ਬੱਚਾ ਹੈਲਦੀ ਹੋਏਗਾ। ਕਹਿੰਦੇ ਕਿ ਜਦੋਂ ਅਸੀਂ ਬਾਰ-ਬਾਰ ਅਲਟਰਾਸਾਊਂਡ ਕਰਾਏ ਕਿ ਸਾਨੂੰ ਬਾਰ-ਬਾਰ ਇਹੀ ਰਿਪਲਾਈ ਸੁਣਨ ਨੂੰ ਮਿਲਣਾ, ਸਾਰੇ ਘਰ 'ਚ ਟੈਨਸ਼ਨ ਹੋਣੀ। ਭੈਣ ਕਹਿੰਦੀ ਕਿ ਅਸੀਂ ਬਾਬਾ ਦੀਪ ਸਿੰਘ ਜੀ ਦੇ ਅਰਦਾਸਾਂ ਕਰਨੀਆਂ, ਬਾਬਾ ਦੀਪ ਸਿੰਘ ਦਾ ਧਿਆਨ ਧਰ ਕੇ, ਤੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਵੀ ਸੁੱਖੀ ਕਿ ਬਾਬਾ ਜੀ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਾਂਗੀ ਵੀ ਇਹ ਜਿਹੜਾ ਫੇਸ ਹੈ ਬਾਬਾ ਦੀਪ ਸਿੰਘ ਜੀ ਮੇਰੀ ਬੱਚੀ ਦਾ ਉਹ ਦਿਖ ਜੇ, ਮਤਲਬ ਸ਼ੋਅ ਹੋ ਜੇ ਅਲਟਰਾਸਾਊਂਡ ਰਿਪੋਰਟ ਦੇ ਵਿੱਚ। ਤੇ ਸਾਧ ਸੰਗਤ ਜੀ, ਉਹ ਭੈਣ ਦੱਸਦੀ ਕਿ ਦੂਜਾ ਕਾਰਜ ਸੀ ਕਿ ਮੇਰੇ ਜਿਹੜੇ ਪਤੀ ਨੇ ਉਹ ਵੀ USA ਹੀ ਰਹਿੰਦੇ ਨੇ ਨਾਲ, ਤੇ ਉਹਨਾਂ ਦਾ ਗਰੀਨ ਕਾਰਡ ਦਾ ਜਿਹੜਾ ਕੰਮ ਸੀ ਕਾਫੀ ਲੰਮੇ ਸਮੇਂ ਤੋਂ ਅੜਿਆ ਹੋਇਆ ਸੀ, ਵੀ ਪੱਕੇ ਨਹੀਂ ਸੀ ਹੋ ਰਹੇ, 8 ਸਾਲ ਹੋ ਗਏ ਸੀ ਇੱਥੇ ਰਹਿੰਦਿਆਂ ਨੂੰ। ਤੇ ਉਹ ਭੈਣ ਕਹਿੰਦੀ ਕਿ ਇਹੀ ਅਰਦਾਸ ਕੀਤੀ ਕਿ ਬਾਬਾ ਜੀ ਚੁਪਹਿਰਾ ਸਾਹਿਬ ਦੀ ਹਾਜ਼ਰੀ ਦੀ ਸੇਵਾ ਤੁਸੀਂ ਲਿਓ ਤੇ ਬਾਬਾ ਜੀ ਕਿਰਪਾ ਕਰਿਓ ਕਿ ਇਹਨਾਂ ਦਾ ਕਾਰਜ ਵੀ ਰਾਸ ਹੋਵੇ, ਵੀ ਇਹਨਾਂ ਦਾ ਗਰੀਨ ਕਾਰਡ ਆ ਜੇ, ਪੱਕੇ ਹੋ ਜਾਣ। ਤੇ ਉਹ ਭੈਣ ਦੱਸਦੀ ਕਿ ਤੀਜਾ ਕਾਰਜ ਸੀ ਕਿ ਸਾਡਾ ਬਿਜ਼ਨਸ ਜਿਹੜਾ ਸੀ ਉਹ ਕੁਛ ਇੰਨਾ ਵਧੀਆ ਨਹੀਂ ਸੀ ਚੱਲਦਾ। ਤੀਜੀ ਅਰਦਾਸ ਇਹ ਕੀਤੀ ਕਿ ਬਾਬਾ ਜੀ ਬਿਜ਼ਨਸ ਦੀ ਬਖਸ਼ਿਸ਼ ਕਰੋ ਕਿ ਵਧੀਆ ਚੱਲਣ ਲੱਗ ਜਾਵੇ, ਕਿ ਮੈਂ ਹਮੇਸ਼ਾ ਸਦਾ ਲਈ ਬਾਣੀ ਨਾਲ ਜੁੜੀ ਜਾਵਾਂਗੀ, ਸਦਾ ਲਈ ਆਪ ਦਾ ਨਾਮ ਧਿਆਵਾਂਗੀ, ਅਰਦਾਸ ਕਰਦੀ ਰਵਾਂਗੀ। ਤੇ ਉਹ ਭੈਣ ਕਰਮਜੀਤ ਕੌਰ ਉਹਨਾਂ ਨੇ ਅਰਦਾਸਾਂ ਕਰਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ ਤੇ ਅਰਦਾਸ ਬੇਨਤੀ ਕਰਦੇ ਰਹੇ। ਉਹ ਭੈਣ ਦੱਸਦੀ ਕਿ ਕਿੱਥੇ ਬੱਚੀ ਦਾ ਫੇਸ ਨਜ਼ਰ ਨਹੀਂ ਸੀ ਆਉਂਦਾ, ਤੇ ਉਹ ਭੈਣ ਦੱਸਦੀ ਕਿ ਅੱਜ ਮੇਰੀ ਬੱਚੀ ਜਿਹੜੀ ਹੈ 7-8 ਮਹੀਨੇ ਦੀ ਹੈ ਤੇ ਬਿਲਕੁਲ ਤੰਦਰੁਸਤ ਹੈ, ਕਿ ਬਾਬਾ ਦੀਪ ਸਿੰਘ ਨੇ ਮੈਨੂੰ ਬੜਾ ਦਿੱਤਾ, ਝੋਲੀਆਂ ਭਰ ਭਰ ਕੇ ਦਿੱਤੀ ਹੈ। ਭੈਣ ਕਹਿੰਦੀ ਕਿ ਪਹਿਲੀ ਅਰਦਾਸ ਮੇਰੀ ਕਬੂਲ ਹੋਈ ਕਿ ਬਾਬਾ ਦੀਪ ਸਿੰਘ ਜੀ ਮੇਰੇ ਨਾਲ ਵਰਤੇ। ਫੇਸ ਨਜ਼ਰ ਨਹੀਂ ਸੀ ਆਉਂਦਾ ਤੇ ਬੱਚੀ ਜਿਹੜੀ ਬਿਲਕੁਲ ਤੰਦਰੁਸਤ ਹੈ, ਅੱਜ 7-8 ਮਹੀਨੇ ਦੀ ਹੋ ਗਈ ਹੈ। ਦੂਜੀ ਅਰਦਾਸ ਭੈਣ ਕਹਿੰਦੀ ਸੀ, ਕਾਫੀ ਲੰਮੇ ਸਮੇਂ ਤੋਂ ਅਸੀਂ ਇੱਥੇ ਰਹਿ ਰਹੇ ਸੀ, 8-9 ਸਾਲ ਹੋ ਗਏ ਸੀ, ਗ੍ਰੀਨ ਕਾਰਡ ਨਹੀਂ ਸੀ ਆਉਂਦਾ ਮੇਰੇ ਪਤੀ ਦਾ। ਭੈਣ ਕਹਿੰਦੀ ਕਿ 10 ਦਿਨਾਂ ਦੇ ਵਿੱਚ ਹੀ ਅਰਦਾਸ ਕਰਨ ਤੋਂ ਬਾਅਦ ਮੇਰੇ ਪਤੀ ਦਾ ਗ੍ਰੀਨ ਕਾਰਡ ਵੀ ਆ ਗਿਆ। ਐਸੀ ਬਖਸ਼ਿਸ਼ ਹੋਈ ਬਾਬਾ ਦੀਪ ਸਿੰਘ ਦੀ। ਉਹ ਕਹਿੰਦੇ ਕਿ ਸਾਡੀ ਹੋਰ ਸ਼ਰਧਾ ਬਾਬਾ ਜੀ ਤੇ ਵੱਧਦੀ ਗਈ। ਕਹਿੰਦੇ ਕਿ ਜਿਹੜੀ ਤੀਜੀ ਅਰਦਾਸ ਸੀ, ਉਹ ਭੈਣ ਕਹਿੰਦੀ ਕਿ ਹੁਣ ਅੱਜ ਜੋ ਸਾਡੇ ਕੋਲ ਸਾਡਾ ਵਧੀਆ ਬਿਜ਼ਨਸ ਚੱਲਦਾ ਤੇ ਬਾਬਾ ਦੀਪ ਸਿੰਘ ਜੀ ਦੇ ਨਾਮ ਤੇ ਅਸੀਂ ਆਪਣੇ ਬਿਜ਼ਨਸ ਦਾ ਨਾਮ ਰੱਖਿਆ। ਸੋ ਕਹਿ ਦਿਓ ਪਿਆਰ ਦੇ ਨਾਲ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਸੋ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਝੋਲੀਆਂ ਭਰਦੇ ਨੇ, ਸਭ ਦੀਆਂ ਅਰਦਾਸਾਂ ਪ੍ਰਵਾਨ ਕਰਦੇ ਨੇ। ਬਸ ਮਨ ਦੇ ਵਿੱਚ ਭਾਵਨਾ ਸ਼ੁੱਧ ਹੋਵੇ, ਪਰਪੱਕਤਾ ਹੋਵੇ ਕਿ ਬਾਬਾ ਜੀ ਮੈਨੂੰ ਸੁਣ ਰਹੇ ਨੇ, ਮੈਨੂੰ ਦੇਖ ਰਹੇ ਨੇ ਤੇ ਮੇਰੀ ਅਰਦਾਸ ਜ਼ਰੂਰ ਪ੍ਰਵਾਨ ਕਰਨਗੇ। ਜੇ ਮਨ ਦੇ ਵਿੱਚ ਦੁਚਿੱਤੀ, ਡੁਐਲਿਟੀ ਹੋਵੇ, ਭਾਵਨਾ ਸ਼ੁੱਧ ਨਾ ਹੋਵੇ, ਤੇ ਫਿਰ ਸਾਧ ਸੰਗਤ ਜੀ ਇਹ ਸੋਚਣਾ ਕਿ ਮੇਰੀ ਅਰਦਾਸ ਸੁਣੀ ਜਾ ਰਹੀ ਹੈ, ਪ੍ਰਵਾਨ ਹੋਏਗੀ, ਤੇ ਇਹ ਵਿਅਰਥ ਹੈ। ਕਿਉਂਕਿ ਜੇ ਮਨ ਦੇ ਵਿੱਚ ਭਾਵਨਾ ਹੀ ਸ਼ੁੱਧ ਨਹੀਂ, ਮਨ ਦੇ ਵਿੱਚ ਪਰਪੱਕਤਾ ਹੀ ਹੈਗੀ ਨਹੀਂ, ਫਿਰ ਅਰਦਾਸ ਵੀ ਕਿਵੇਂ ਪ੍ਰਵਾਨ ਹੋ ਸਕਦੀ ਹੈ? ਸੋ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ, ਭੈਣ ਕਰਮਜੀਤ ਕੌਰ ਨੂੰ ਖੁਸ਼ੀਆਂ ਦੇ ਨਾਲ ਨਿਵਾਜਿਆ। ਤਾਂ ਭੈਣ ਕਹਿੰਦੀ ਕਿ ਅੱਜ ਵੀ ਮੈਂ ਬਾਬਾ ਦੀਪ ਸਿੰਘ ਜੀ ਦੇ ਨਾਲ ਜੁੜੀ ਹਾਂ ਵੀ ਕੁਛ ਵੀ ਮੈਨੂੰ ਜੇ ਚਾਹੀਦਾ ਹੁੰਦਾ ਆ ਤੇ ਮੇਰੇ ਮੰਗਦੀ ਮੈਂ ਬਾਅਦ 'ਚ ਆ, ਬਾਬਾ ਦੀਪ ਸਿੰਘ ਜੀ ਉਹ ਪਹਿਲਾਂ ਬਿੱਧ ਬਣਾ ਦਿੰਦੇ ਨੇ, ਪਹਿਲਾਂ ਹੀ ਮੈਨੂੰ ਮਿਲ ਜਾਂਦਾ ਹੈ। ਸੋ ਸਾਧ ਸੰਗਤ ਜੀ, ਇਹ ਭੈਣ ਕਰਮਜੀਤ ਇਕੱਲੀ ਦੀ ਕਹਾਣੀ ਨਹੀਂ, ਇਹ ਘਰ ਘਰ ਦੀ ਕਹਾਣੀ ਹੋ ਸਕਦੀ ਹੈ ਜੇ ਸਾਡੇ ਅੰਦਰ ਵੀ ਐਸਾ ਪ੍ਰੇਮ ਭਾਵਨਾ ਹੋਏਗੀ। ਤੇ ਉਹ ਭੈਣ ਦਸਵੰਧ ਵੀ ਕੱਢਦੀ ਹੈ। ਉਹ ਭੈਣ ਨੂੰ ਮੈਂ ਇਹ ਦੱਸਿਆ ਸੀ ਕਿ ਦਸਵੰਧ ਕੱਢਣ ਵਾਲਾ ਕਦੀ ਇਹ ਕਹਿ ਨਹੀਂ ਸਕਦਾ ਕਿ ਮੇਰੀ ਅਰਦਾਸ ਪੂਰੀ ਨਹੀਂ ਹੁੰਦੀ। ਕਈ ਵਾਰੀ ਇੱਦਾਂ ਹੁੰਦਾ ਹੈ ਕਿ ਅਸੀਂ ਦਸਵੰਧ ਆਪਣੇ ਵੱਲੋਂ ਸਹੀ ਜਗ੍ਹਾ 'ਤੇ ਦਿੱਤਾ ਹੁੰਦਾ ਹੈ, ਪਰ ਸਾਨੂੰ ਬਾਅਦ 'ਚ ਪਤਾ ਲੱਗਦਾ ਹੈ ਕਿ ਸਾਨੂੰ ਧੋਖਾ ਦਿੱਤਾ ਗਿਆ ਵੀ ਦਸਵੰਧ ਸਹੀ ਤਰੀਕੇ ਨਾਲ ਸਹੀ ਜਗ੍ਹਾ 'ਤੇ ਨਹੀਂ ਗਿਆ। ਪਰ ਸਾਧ ਸੰਗਤ ਜੀ, ਮੰਨ ਲਓ ਸਾਡੀ ਭਾਵਨਾ ਸ਼ੁੱਧ ਸੀ ਜਦੋਂ ਅਸੀਂ ਦਸਵੰਧ ਦਿੱਤਾ, ਹੁਣ ਅਗਲਾ ਠੱਗ ਨਿਕਲ ਆਇਆ, ਕਿ ਸਾਡਾ ਦਸਵੰਧ ਮਿੱਟੀ 'ਚ ਗਿਆ? ਨਹੀਂ, ਕਿਉਂਕਿ ਸਾਡੀ ਭਾਵਨਾ ਸ਼ੁੱਧ ਸੀ। ਭਾਵਨਾ ਨੂੰ ਫਲ ਲੱਗਦਾ ਹੈ ਕਿ ਅਸੀਂ ਆਪਣੇ ਵੱਲੋਂ ਭਲੇ ਵਾਸਤੇ ਦਿੱਤਾ ਹੈ ਤੇ ਉਹ ਤੁਹਾਡੀ ਹਾਜ਼ਰੀ ਪ੍ਰਵਾਨ ਹੋ ਗਈ, ਤੁਹਾਡਾ ਦਸਵੰਧ ਲੇਖੇ ਦੇ ਵਿੱਚ ਪੈ ਗਿਆ। ਹੁਣ ਜਿੰਨੇ ਉਹ ਦਸਵੰਧ ਗਲਤ ਜਗ੍ਹਾ ਯੂਜ਼ ਕੀਤਾ ਜਾਂ ਲੋੜਵੰਦ ਦੀ ਲੋੜ ਪੂਰੀ ਨਾ ਕੀਤੀ, ਹੈ ਨਾ, ਜਾਂ ਧੋਖਾ ਕੀਤਾ, ਤੇ ਉਹਦਾ ਜਵਾਬਦੇਹ ਤੁਸੀਂ ਨਹੀਂ ਹੋ, ਉਹਦਾ ਜਵਾਬਦੇਹ ਉਹ ਆ ਜਿਹਨੇ ਧੋਖਾ ਕੀਤਾ, ਕਿਉਂਕਿ ਤੁਹਾਡੀ ਭਾਵਨਾ ਸ਼ੁੱਧ ਸੀ, ਤੁਹਾਡਾ ਦਸਵੰਧ ਸਹੀ ਜਗ੍ਹਾ ਗਿਆ, ਉਹ ਜ਼ਰੂਰ ਫਲੇਗਾ, ਤੁਹਾਨੂੰ ਲਾਭ ਦੇਵੇਗਾ। ਸੋ ਸਾਧ ਸੰਗਤ ਜੀ, ਦਸਵੰਧ ਕੱਢਣ ਵਾਲੇ ਦੀਆਂ ਅਰਦਾਸਾਂ ਜ਼ਰੂਰ ਪੂਰੀਆਂ ਹੁੰਦੀਆਂ ਨੇ। ਸੋ ਆਪਣਾ ਦਸਵੰਧ ਜ਼ਰੂਰ ਕੱਢਿਆ ਕਰੋ, ਲੋੜਵੰਦ ਦੀ ਲੋੜ ਪੂਰੀ ਕਰਨੀ, ਜੋ ਮਹਾਂਦਾਨ ਮੰਨਿਆ ਗਿਆ ਹੈ, ਕੰਨਿਆਦਾਨ ਨੂੰ ਮੰਨਿਆ ਗਿਆ ਹੈ।
ਸੋ ਜਿੱਥੇ ਵੀ ਕਿਸੇ ਗਰੀਬ ਧੀ ਦਾ ਵਿਆਹ ਹੋ ਰਿਹਾ ਹੋਵੇ, ਉਹਦੇ ਵਿੱਚ ਜ਼ਰੂਰ ਸਹਿਯੋਗ ਦਿਆ ਕਰੋ। ਜਿਵੇਂ 31 ਮਾਰਚ ਨੂੰ ਵਿਆਹ ਹੋਣੇ ਨੇ ਅਜਨਾਲਾ ਦੇ ਵਿੱਚ, ਸੋ ਲਾਈਵ ਵੀ ਆਏਗਾ ਪ੍ਰੋਗਰਾਮ ਅਤੇ ਆਪ ਦੇ ਨਾਲ ਸ਼ੇਅਰ ਵੀ ਕੀਤਾ ਜਾਏਗਾ। ਸੋ ਕਾਫੀ ਸੰਗਤ ਕਿਰਪਾ ਮਤਲਬ ਗੁਰੂ ਸਾਹਿਬ ਦੀ ਵਰਤਾ ਰਹੀ ਹੈ। ਜੋ ਗੁਰੂ ਸਾਹਿਬ ਨੇ ਉਹਨਾਂ ਨੂੰ ਰੋਜੀ ਰੋਟੀ ਬਖਸ਼ੀ, ਉਹਦੇ ਵਿੱਚੋਂ ਦਸਵੰਧ ਦੇ ਵਿੱਚੋਂ ਦਸਵੰਧ ਕੱਢ ਕੇ ਆਪਣੀ ਕਮਾਈਆਂ 'ਚ ਵਾਧੇ ਕਰ ਰਹੀ ਹੈ। ਸੋ ਆਪ ਸਭ ਸੰਗਤਾਂ ਵੀ ਆਪਣੇ ਦਸਵੰਧ ਨੂੰ ਸਹੀ ਜਗ੍ਹਾ 'ਤੇ ਲਾਉਣ ਲਈ, ਲੋੜਵੰਦ ਦੀ ਲੋੜ ਪੂਰੀ ਕਰਨ ਲਈ ਲਾ ਸਕਦੇ ਹਾਂ ਅਤੇ ਗੁਰੂ ਸਾਹਿਬ ਕਿਰਪਾ ਕਰਨਗੇ, ਹੋਰ ਦਸਵੰਧ ਕੱਢਣ ਦੀ ਸਾਨੂੰ ਸਮਰੱਥਾ ਬਖਸ਼ਣਗੇ। ਕਿਉਂਕਿ ਦਸਵੰਧ ਕੱਢਾਂਗੇ ਨਾ, ਮਾਇਆ ਨੂੰ ਸਹੀ ਜਗ੍ਹਾ 'ਤੇ ਯੂਜ਼ ਕਰਾਂਗੇ, ਮਾਇਆ ਸਾਡੀ ਜਿਹੜੀ ਆ ਉਹਦੇ 'ਚ ਵਾਧਾ ਹੋਏਗਾ। ਕਦੀ ਮਾਇਆ ਦੀ ਕਮੀ ਨਹੀਂ ਰਹਿੰਦੀ ਘਰ ਦੇ ਵਿੱਚ। ਜਿਹੜਾ ਗੁਰੂ ਨਾਲ ਲੋਇਲ ਰਵੇ, ਇਮਾਨਦਾਰ ਰਹੇ, ਉਹੀ ਬੰਦਾ ਮਾਇਆ ਨੂੰ ਦਰ ਬਦਰ ਠੋਕਰਾਂ ਖਾਂਦਾ ਹੈ ਪੈਸੇ ਲਈ। ਜਿਹੜਾ ਬੰਦਾ ਮਾਇਆ ਨੂੰ ਮਤਲਬ ਸਫਲਿਆ ਨਹੀਂ ਕਰਦਾ, ਦਸਵੰਧ ਨਹੀਂ ਕੱਢਦਾ, ਜਿਹੜਾ ਗੁਰੂ ਕਾ ਚੋਰ ਹੈ, ਅਤੇ ਫਿਰ ਉਹਨੂੰ ਦਰ ਬਦਰ ਦੀਆਂ ਠੋਕਰਾਂ ਹੀ ਖਾਣੀਆਂ ਪੈਂਦੀਆਂ। ਪੈਸੇ ਲਈ ਉਹ ਭੁੱਖਾ ਹੋ ਜਾਂਦਾ ਹੈ, ਉਹਦੇ ਪੈਸੇ 'ਚ ਕਦੀ ਬਰਕਤ ਨਹੀਂ ਆਉਂਦੀ, ਚਾਹੇ ਉਹ 10 ਲੱਖ ਕਮਾਏ, ਚਾਹੇ 1 ਕਰੋੜ ਮਹੀਨੇ ਦਾ ਕਮਾਏ, ਉਹਦੀ ਹਾਲਾਤ ਭਿਖਾਰੀਆਂ ਵਾਲੀ ਰਹਿੰਦੀ ਹੈ, ਕਿਉਂਕਿ ਉਹ ਗੁਰੂ ਕਾ ਚੋਰ ਹੈ ਜਿਹੜਾ ਦਸਵੰਧ ਨਹੀਂ ਕੱਢਦਾ। ਸੋ ਥੋੜ੍ਹੇ 'ਚੋਂ ਥੋੜ੍ਹਾ ਦਸਵੰਧ ਕੱਢਣਾ। ਜਿਵੇਂ ਆਪ ਨੇ ਕਿਹਾ ਕਿ ਆਪ ਨੂੰ ਪਹਿਲਾਂ ਵੀ ਸਾਂਝੀਆਂ ਕੀਤੀਆਂ ਕਿ ਦਸਵੰਧ ਦਾ ਮਤਲਬ ਦਸਵਾਂ ਹਿੱਸਾ, ਬੰਦਿਸ਼ ਕੋਈ ਨਹੀਂ, ਦਸਵਾਂ ਹਿੱਸਾ ਕੱਢਣਾ ਸ਼ੁਰੂ ਕਰ ਦਿਓ ਅਤੇ ਗੁਰੂ ਸਾਹਿਬ ਕਿਰਪਾ ਕਰਨਗੇ। ਬਖਸ਼ਿਸ਼ਾਂ ਵਰਤਾ ਰਹੇ ਨੇ, ਅੱਗੇ ਵੀ ਵਰਤਾਉਂਦੇ ਰਹਿਣਗੇ। ਇਹ ਬਖਸ਼ਿਸ਼ਾਂ ਦੇ ਖਜ਼ਾਨੇ ਕਦੀ ਖਾਲੀ ਨਹੀਂ ਹੁੰਦੇ। ਸੋ ਭਰੋਸਾ ਰੱਖ ਕੇ, ਸ਼ਰਧਾ ਰੱਖ ਕੇ, ਬਾਬਾ ਦੀਪ ਸਿੰਘ ਜੀ ਨੂੰ ਧਿਆਉਂਦੇ ਹੋਏ ਦਸਵੰਧ ਕੱਢਣਾ ਨਾ ਛੱਡੋ। ਗੁਰੂ ਨਾਲ ਇਮਾਨਦਾਰੀ ਰੱਖ ਕੇ ਚੱਲਣਾ। ਸਾਧ ਸੰਗਤ, ਗੁਰੂ ਸਾਹਿਬ ਕਿਰਪਾ ਕਰਨ, ਬਾਬਾ ਦੀਪ ਸਿੰਘ ਕਿਰਪਾ ਕਰਨ, ਸਭ ਦੀ ਝੋਲੀਆਂ ਭਰਨ, ਸਭ ਨੂੰ ਖੁਸ਼ੀਆਂ ਨਾਲ ਨਿਵਾਜਣ। ਸੋ ਸ਼ਹੀਦੀ ਦੇਗ ਬਾਰੇ ਵੀ ਸੰਗਤਾਂ ਬਾਰ-ਬਾਰ ਪੁੱਛਦੀਆਂ ਨੇ। ਸਾਧ ਸੰਗਤ ਜੀ, ਗੁਰਦੁਆਰਾ ਟਾਹਲਾ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ। ਜਦੋਂ ਅਸੀਂ ਸ਼ਹੀਦਾਂ ਸਾਹਿਬ ਤੋਂ ਜਾਂਦੇ ਹਾਂ ਤਰਨਤਾਰਨ ਵਾਲੀ ਸਾਈਡ ਨੂੰ, ਅਤੇ ਥੋੜ੍ਹਾ ਜਿਹਾ ਜਾ ਕੇ 2-3 ਕਿਲੋਮੀਟਰ ਅੱਗੇ ਜਾ ਕੇ ਸੱਜੇ ਹੱਥ ਆਉਂਦਾ ਆ ਟਾਹਲਾ ਸਾਹਿਬ ਅਤੇ ਖੱਬੇ ਹੱਥ ਆਉਂਦਾ ਆ ਬਾਬਾ ਨੋਹ ਸਿੰਘ ਦੇ ਸਮਾਧ। ਦੋਨਾਂ ਸਥਾਨਾਂ 'ਤੇ ਸ਼ਹੀਦੀ ਦੇਗ ਦੇ ਰਗੜੇ ਲੱਗਦੇ ਨੇ। ਸਾਧ ਸੰਗਤ ਜੀ, ਸੋ ਦਾਸ ਪਿਛਲੀ ਵਾਰ ਜਦੋਂ ਗਿਆ ਸੀ ਸੰਡੇ ਨੂੰ, ਅਤੇ ਉਦੋਂ ਸੰਗਤ ਘੱਟੋ ਘੱਟ 50 ਕਿ 60 ਅਰਦਾਸਾਂ ਜਿਹੜੀਆਂ ਸੀ ਸੰਗਤ ਦੀਆਂ, ਸੋ ਜਿਹੜੀ ਸੰਗਤ ਆ ਨਹੀਂ ਸੀ ਸਕਦੀ, ਉਹਨਾਂ ਨੇ ਫਿਰ ਬੇਨਤੀ ਕੀਤੀ ਸੀ। ਫਿਰ ਗੁਰੂ ਸਾਹਿਬ ਨੇ ਜਿਵੇਂ ਬਾਬਾ ਦੀਪ ਸਿੰਘ ਨੇ ਹੁਕਮ ਕੀਤਾ, ਜਿਵੇਂ ਸੇਵਾ ਲਾਈ, ਫਿਰ ਉਹ ਸੰਗਤ ਦੀਆਂ ਅਰਦਾਸਾਂ ਉੱਥੇ ਕਰਵਾ ਕੇ ਆਏ।
ਸੋ ਆਪ ਸਭ ਵੀ ਜੇ ਕੋਈ ਨਹੀਂ ਆ ਸਕਦਾ, ਕਿਉਂਕਿ ਇਹ ਡਿਊਟੀ ਬਾਬਾ ਦੀਪ ਸਿੰਘ ਨੇ ਲਾਈ ਹੋਈ ਹੈ, ਸੋ ਆਪ ਸਭ ਦੱਸ ਸਕਦੇ ਆ ਜਦੋਂ ਦਾਸ ਫਿਰ ਅੱਗੇ ਜਾਏਗਾ ਤਾਂ ਆਪ ਸਭ ਦੀਆਂ ਅਰਦਾਸਾਂ ਉੱਥੇ ਕਰਵਾ ਆਏਗਾ। ਸੋ ਬਾਬਾ ਦੀਪ ਸਿੰਘ ਸਭ ਦਾ ਭਲਾ ਕਰਨ, ਬਖਸ਼ਿਸ਼ਾਂ ਕਰਨ ਸਾਰਿਆਂ ਤੇ, ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨ। ਸੋ ਆਓ ਪਿਆਰ ਦੇ ਨਾਲ ਜਪੀਏ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।